ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Veerpal di vibe channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਰੇਵਦਾਰ ਕਛਹਿਰੇ ਦੀ ਕਟਾਈ। kachehra ਜਿਹੜਾ ਪੰਜ ਕੱਕਿਆਂ ਦੇ ਵਿੱਚ ਮਹੱਤਵਪੂਰਨ ਸਥਾਨ ਰੱਖਦਾ ਹੈ। ਇਹ ਗੁਰਸਿੱਖ ਬੀਬੀਆਂ ਤੇ ਭਾਈ ਦੋਨੋਂ ਹੀ ਪਾਉਂਦੇ ਹਨ। ਕਛਹਿਰੇ ਦੀ ਜਿਹੜੀ ਬਣਤਰ ਹੈ ਉਹ ਦੂਜੀਆਂ ਨੀਕਰਾਂ ਤੋਂ ਵੱਖਰੀ ਹੁੰਦੀ ਹੈ। ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀ ਹੋਣਗੀਆਂ ਕਛਹਿਰੇ ਦੀ cutting ਦੀ ਸਿਲਾਈ। ਅੱਜ ਆਪਾਂ ਚੌੜੇ ਨਾਲ ਲੰਬੇ ਜਿਹੜੇ ਲੌਂਗ ਕਛਹਿਰੇ ਆ ਉਹਦੀ ਆਪਾਂ ਕਟਾਈ ਸਿੱਖਾਂਗੇ ਅੱਜ। ਹਾਂਜੀ, ਜਿਹੜਾ ਰੇਵਦਾਰ kachehra ਹੁੰਦਾ ਉਹਦਾ ਘੇਰ ਜਿਹੜਾ ਹੁੰਦਾ ਹੈ 40 ਤੋਂ ਲੈ ਕੇ 48 ਜਾਂ 50 ਤੱਕ ਕਾਮਨ ਹੀ ਹੁੰਦਾ ਹੈ। ਇਹਦੀ ਜਿਹੜੀ ਲੰਬਾਈ ਆ ਉਹ 26 ਇੰਚ, ਪਰ ਆਪਾਂ 2 ਇੰਚ ਉੱਤੇ ਸਿਲਾਈ ਦਾ ਨੇਫਾ ਰੱਖਾਂਗੇ ਜੋ ਕਿ 28 ਇੰਚ ਰੱਖਾਂਗੇ। ਤੇ ਇਹਦਾ ਜਿਹੜਾ ਆਸਨ ਆ ਉਹ 14 ਇੰਚ ਆ ਤੇ ਇਹਦਾ ਪਹੁੰਚਾ ਜਿਹੜਾ ਹੈਗਾ ਉਹ 9 ਤੋਂ 10 ਇੰਚ ਦੇ ਵਿਚਕਾਰ ਹੁੰਦਾ। ਆਓ ਹੁਣ ਅਸੀਂ ਤੁਹਾਨੂੰ ਕਛਹਿਰੇ ਦੀ cutting ਕਰਕੇ, ਲੌਂਗ ਕਛਹਿਰੇ ਦੀ cutting ਕਰਕੇ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਹ ਜਿਹੜਾ ਕੱਪੜਾ ਇਹ ਹੈਗਾ ਇਹ 2.5 ਮੀਟਰ ਦਾ ਹੈਗਾ, ਕਿਉਂਕਿ ਰੇਵ ਕਛਹਿਰੇ ਬਣਾਉਣ ਲਈ 2.25 ਤੋਂ 2.5 ਮੀਟਰ ਕੱਪੜਾ ਚਾਹੀਦਾ। ਹੁਣ ਆਪਾਂ ਆਹ ਕੱਪੜੇ ਨੂੰ ਟੇਬਲ 'ਤੇ ਵਿਛਾਵਾਂਗੇ, ਮੇਜ਼ 'ਤੇ ਚੰਗੀ ਤਰ੍ਹਾਂ। ਹੁਣ ਆਪਾਂ ਆਹ ਕੰਨੀ ਤੋਂ ਲੰਬਾਈ ਲਵਾਂਗੇ, ਆਪਾਂ ਇਹ ਛੱਡਾਂਗੇ 30 ਇੰਚ ਲੰਬਾਈ, ਇੰਚ ਲਵਾਂਗੇ ਇਹਦੀ ਲੰਬਾਈ, ਕਿਉਂਕਿ ਆਪਾਂ kachehra ਜਿਹੜਾ ਉਹ ਖੁੱਲ੍ਹੇ ਘੇਰ ਵਾਲਾ ਬਣਾਉਣਾ। ਹੁਣ ਜਿਵੇਂ ਆਪਾਂ ਇੱਧਰੋਂ 30 ਇੰਚ ਲੰਬਾਈ ਲਈ ਸੀ, ਉਸੇ ਤਰ੍ਹਾਂ ਆਪਾਂ ਦੂਜੇ ਪਾਸੇ ਤੋਂ ਦੂਜੀ ਕੰਨੀ ਵਾਲੇ ਪਾਸੇ ਲੰਬਾਈ ਲੈਣੀ ਆ। ਕੱਪੜਾ ਉਵੇਂ ਹੀ ਰੱਖਣਾ ਆਪਾਂ, ਸਿਰਫ ਇਕੱਲਾ ਪਾਸਾ ਹੀ ਬਦਲਣਾ। ਇੱਧਰੋਂ ਵੀ ਆਪਾਂ 30 ਇੰਚ ਲੰਬਾਈ ਲਵਾਂਗੇ, 30 ਇੰਚ ਲੰਬਾਈ 'ਤੇ ਆਪਾਂ ਨਿਸ਼ਾਨ ਲਾਵਾਂਗੇ। ਹੁਣ ਜਿਵੇਂ ਆਪਾਂ ਉਧਰ ਵੀ 30 ਇੰਚ 'ਤੇ ਨਿਸ਼ਾਨੀ ਲਾਈ ਸੀ, ਇੱਧਰੋਂ ਵੀ ਆਪਾਂ 30 ਇੰਚ 'ਤੇ ਨਿਸ਼ਾਨੀ ਲਾਈ ਸੀਗੀ। ਇਹਨਾਂ ਜੇ ਇਹ ਦੋਨੇ ਜਿਹੜੇ ਦੋਨੇ ਘੇਰ ਆ ਆਪਾਂ ਲੰਬਾਈ ਲਾਈ ਆਈ ਨਿਸ਼ਾਨ ਲਾਏ ਆ, ਆਹ ਦੇਖੋ ਇਹਦਾ ਬਾਰ ਹੁਣ ਆਪਣਾ ਖੁੱਲ੍ਹਾ ਹੋ ਗਿਆ। ਇਹ ਘੱਟ ਤੋਂ ਘੱਟ 50 ਜਾਂ 55 ਦੇ ਇੰਚ ਹੋਊਗਾ। ਰੇਵ ਕਛਹਿਰੇ ਵਿਚਕਾਰ ਲਿਆ। ਜੇ ਤੁਸੀਂ ਐਵੇਂ kachehra ਬਣਾਉਣਾ ਚਾਹੁੰਦੇ ਹੋ ਕਿ ਜੇ ਵੱਡੇ ਘੇਰ ਵਾਲਾ, ਤੇ ਇਸ ਤਰੀਕੇ ਨਾਲ ਵੀ ਬਣਾ ਸਕਦੇ ਹੋ। ਤੇ ਹੁਣ ਜੇਕਰ ਤੁਸੀਂ ਕਛਹਿਰੇ ਦਾ ਨਾਪ ਜਿਹੜਾ ਘੇਰਾ ਉਹ ਛੋਟਾ ਕਰਨਾ ਤਾਂ ਨਿਸ਼ਾਨੀਆਂ ਉਹੀ ਲੱਗੀਆਂ ਰਹਿਣਗੀਆਂ। ਆਪਾਂ ਇਹਨੂੰ ਦੂਜੀ ਤਰ੍ਹਾਂ ਕਰਕੇ ਫੋਲਡ ਕਰਾਂਗੇ, ਜਿਹਦੇ ਨਾਲ ਜਿਹੜੀ ਇਹਦਾ ਘੇਰ ਆ, ਜਿਵੇਂ ਆਂਦਾ 55 ਇੰਚ ਆ, ਉਹਦਾ ਘੇਰ ਸਾਰਾ ਰਹਿ ਜਾਊਗਾ 48 ਤੋਂ 45 ਜਾਂ 40 ਦੇ ਵਿਚਕਾਰ। ਘੇਰ ਛੋਟਾ ਕਰਨ ਨੂੰ ਜਿਵੇਂ ਉਹ ਨਿਸ਼ਾਨੀ ਲੱਗੀ ਹੋਈ ਸੀ, ਆਹ ਜਿਹੜੀ ਦੋਨੋਂ ਨਿਸ਼ਾਨੀਆਂ ਜਿਹੜੇ 30-30 ਇੰਚ ਦੇ ਲਾਈਆਂ ਸੀਗੀਆਂ, ਇਹਨਾਂ ਦੋਨਾਂ ਨੂੰ ਆਪਾਂ ਕੀ ਕਰਨਾ, ਇਹਨਾਂ ਨੂੰ ਮੇਲ ਦੇਣਾ ਚੱਕ ਕੇ। ਤੇ ਜਿਹੜਾ ਆਹ ਕੱਪੜਾ ਹੈਗਾ ਇਹਨੂੰ ਆਪਾਂ ਐਂ ਕਰਕੇ ਫੋਲਡ ਕਰ ਦੇਣਾ ਤਾਂ ਜੋ ਕਿ ਜਿਹੜਾ ਘੇਰ ਆ ਉਹ ਛੋਟਾ ਬਣੇ। ਇਹਨੂੰ ਚੰਗੀ ਤਰ੍ਹਾਂ ਮਾੜਾ ਜਿਹਾ ਸੈੱਟ ਕਰਕੇ ਹੁਣ ਇਹਦਾ ਘੇਰ ਵੀ ਛੋਟਾ ਹੋ ਜਾਊਗਾ। ਲੈਂਥ ਤੁਸੀਂ ਭਾਵੇਂ ਜਿੰਨੀ ਮਰਜ਼ੀ ਰੱਖ ਲਓ, ਲੰਬਾਈ 28 ਲੈ ਜਾਓ, 29 ਲੈ ਜਾਓ, 26 ਲੈ ਲਓ।
ਆ ਦੋਨੋਂ ਇੱਕੋ ਜਿਹੇ ਕੱਪੜੇ ਕਰ ਲੈਣੇ ਆ, ਕਿਉਂਕਿ ਇੱਧਰਲੇ ਪਾਸੇ ਆਸਣ ਆਊਗਾ। ਹੁਣ ਆਪਾਂ ਕੀ ਕਰਨਾ, ਹੁਣ ਜਿਹੜਾ ਆਹ ਵਾਲਾ ਕੱਪੜਾ ਜਿਹੜਾ ਸਾਈਡ 'ਤੇ ਬਚਿਆ ਹੋਇਆ ਸੀਗਾ, ਆਹ ਵਾਲਾ ਹੁਣ ਆਪਾਂ ਉਹਦੇ ਉੱਤੇ ਸੈੱਟ ਕਰਕੇ ਰੱਖ ਲੈਣਾ ਚੰਗੀ ਤਰ੍ਹਾਂ। ਇਹਨਾਂ ਦੋਨੋਂ ਜਿਹੜੀ ਆ ਕੰਨੀਆਂ ਹੈਗੀਆਂ ਇਹਦੇ ਨਾਲ ਮਿਲਾਉਣਾ ਹੈਗਾ, ਇਹਦੇ ਉੱਤੇ ਸੀਨ ਆਊਗੀ। ਇੱਧਰੋਂ ਤੁਸੀਂ ਹੁਣ ਕੋਈ ਮਰਜ਼ੀ ਜਿੰਨੀ ਤੁਸੀਂ ਲੰਬਾਈ ਰੱਖਣੀ ਆ ਉਨੀ ਰੱਖ ਸਕਦੇ ਹੋ। ਹਾਂਜੀ, ਹੁਣ ਆਪਾਂ ਕਰਾਂਗੇ ਉਹਦੀ ਕਛਹਿਰੇ ਦੀ ਲੰਬਾਈ ਲਵਾਂਗੇ। ਜਿਹੜੀ ਲੰਬਾਈ ਆ ਉਹ ਜਿਵੇਂ ਆ ਦੇਖੋ, ਇੱਧਰ ਕੱਪੜਾ ਜਿਹੜਾ ਹੈਗਾ ਆ ਹੈਗਾ ਪਹੁੰਚੇ ਵਾਲਾ ਪਾਸਾ, ਜਿਹੜੇ ਕਿ ਦੋ ਪਾਸੇ ਆ ਨਾ, ਕਿਉਂਕਿ ਉੱਧਰੋਂ ਵੀ ਜੁੜਿਆ ਹੋਇਆ, ਇੱਧਰੋਂ ਵੀ ਜੁੜਿਆ ਹੋਇਆ। ਇੱਧਰੋਂ ਆਪਾਂ ਪਹੁੰਚੇ ਰੱਖਾਂਗੇ। ਹੁਣ ਆਪਾਂ ਲਵਾਂਗੇ ਪਹਿਲਾਂ ਲੰਬਾਈ ਕਛਹਿਰੇ ਦੀ। ਲੰਬਾਈ ਕਛਹਿਰੇ ਦੀ ਹੈਗੀ ਹੈ 26 ਇੰਚ, ਟੋਟਲ ਲੰਬਾਈ 26 ਆ, ਤੇ ਆਪਾਂ 2 ਇੰਚ ਜਿਹੜਾ ਉਹ ਨੇਫਿਆਂ ਦਾ ਐਡ ਕਰਾਂਗੇ। ਇੱਧਰੋਂ ਆਪਾਂ ਲਵਾਂਗੇ ਆਸਣ। ਆਸਣ ਕਿੰਨਾ ਹੈਗਾ? 14 ਇੰਚ। 14 ਇੰਚ ਆਸਣ ਲਵਾਂਗੇ ਤੇ 2 ਇੰਚ ਜਿਹੜਾ ਉਹ ਆਪਾਂ ਨੇਫੇ ਦਾ ਰੱਖਾਂਗੇ ਮੋੜਨ ਨੂੰ। ਹੁਣ ਜਿਹੜਾ ਪਹੁੰਚਾ ਲੈਣਾ, ਜਿਹੜਾ ਰੇਵਦਾਰ kachehra ਹੁੰਦਾ, ਲੰਬਾ kachehra ਹੁੰਦਾ, ਉਹਦਾ ਪਹੁੰਚਾ ਹੁੰਦਾ 9 ਤੋਂ 10 ਦੇ ਵਿਚਕਾਰ ਹੁੰਦਾ। ਆਪਾਂ ਪਹੁੰਚਾ ਲਵਾਂਗੇ 9 ਇੰਚ ਲਵਾਂਗੇ, 9 ਜਾਂ 9.5, 9.5 ਪਹੁੰਚਾ ਲਿਆ ਆਪਾਂ। ਹੁਣ ਆਪਾਂ ਜਿਹੜੀ ਆ ਆਸਣ ਵਾਲੀ ਨਿਸ਼ਾਨੀ ਲਾਈ ਆ ਤੇ ਆ ਜਿਹੜੀ ਇੱਧਰ ਉਹਦੀ ਨਿਸ਼ਾਨੀ ਲਾਈ ਆ ਲੰਬਾਈ ਦੀ, ਹੁਣ ਆਪਾਂ ਇਹਨਾਂ ਦੋਨਾਂ ਨੂੰ ਮੇਲ ਕੇ ਤੇ ਇੱਥੋਂ ਆਪਾਂ ਕਟਾਈ ਕਰ ਦਾਂਗੇ। ਕੱਟ ਦੋ। ਲਓ ਵੀ ਹੁਣ ਆਪਾਂ ਕਛਹਿਰੇ ਦੇ ਜਿਹੜੇ ਆ ਲੜ ਸੀਗੇ, ਇਹਨਾਂ ਤੇ ਆਪਾਂ ਨੰਬਰਿੰਗ ਕਰ ਦਾਂਗੇ ਤਾਂ ਜੋ ਕਿ ਸੀਨ 'ਚ ਸੌਖਾ ਰਵੇ। ਆ ਜਿਹੜਾ ਪਹਿਲਾ ਲੜ ਆ, ਇਹਨੂੰ ਇੱਕ ਵਾਰੀ ਇੱਧਰ ਇੱਧਰ ਕਰਤਾ, ਹਟਾਤਾ, ਤੇ ਜਿਹੜਾ ਨੀਚੇ ਵਾਲਾ ਲੜ ਆ ਇਹਨੂੰ 1 ਤੇ ਇੱਧਰਲੇ ਜਿਹੜੇ ਆ ਇਹ ਵਾਲੇ ਲੜ ਨੂੰ ਆਪਾਂ 2 ਨੰਬਰ ਦੇਤਾ। ਇਹਨਾਂ ਦੋਨਾਂ ਨੂੰ ਇਕੱਠੇ ਸੀਨ ਮਾਰਨੀ ਆ। ਤੇ ਜਿਹੜਾ ਆਹ ਵਾਲਾ ਲੜ ਉੱਪਰਲਾ, ਹਾਂਜੀ, ਇਹਨੂੰ ਆਪਾਂ 3 ਨੰਬਰ ਦੇਤਾ। ਹੁਣ ਜਿਵੇਂ ਆਹ ਦੋ ਲੜ ਸੀਵਾਂਗੇ ਆਪਾਂ, ਇਹਨਾਂ ਦੋਨਾਂ ਨੂੰ ਸੀ ਦੇਣਾ ਹੈਗਾ, ਤੇ ਜਿਹੜਾ ਆਹ ਵਾਲਾ ਲੜ ਬਚਿਆ ਇਹਨੂੰ ਆਪਾਂ 4 ਨੰਬਰ ਦੇ ਦੇਣਾ। ਤੇ ਆਪਣਾ kachehra ਦੇਖੋ, ਇਹਨੂੰ ਇਸ ਤਰ੍ਹਾਂ ਕਰਕੇ ਇਹਨਾਂ ਦੋਨਾਂ ਨੂੰ ਸੀ ਕੇ ਤੇ kachehra ਤੁਹਾਡਾ ਇਸ ਤਰ੍ਹਾਂ ਕਰਕੇ ਰੇਬ ਤਿਆਰ ਹੋ ਜਾਊਗਾ ਦੋ ਹੀ ਸੀਨਾਂ ਵਿੱਚ, ਨਾਲੇ ਵੱਡੇ ਬਰ ਦਾ kachehra ਬਣ ਜਾਊਗਾ। ਹਾਂਜੀ, ਹੁਣ ਆਪਾਂ ਕਛਿਹਰੇ ਦੀ ਕਟਾਈ ਕਰ ਚੁੱਕੇ ਹਾਂ ਤੇ ਜਿਹੜੀਆਂ ਹੁਣ ਬਰੀਆਂ ਰਹਿ ਗਈਆਂ ਜਾਂ ਪੌਂਚੇ ਰਹਿ ਗਏ ਆ, ਉਹ ਅਸੀਂ ਤੁਹਾਨੂੰ ਜਦੋਂ ਕਛਿਹਰੇ ਦੀ ਸਿਲਾਈ ਕਰਾਂਗੇ ਉਹ ਅਗਲੀ ਵੀਡੀਓ ਵਿੱਚ ਦੱਸਾਂਗੇ। ਹਾਂਜੀ, ਜੇ ਤੁਹਾਨੂੰ ਵੀਡੀਓ ਸਾਡੀ ਚੰਗੀ ਲੱਗੀ ਹੈ ਤਾਂ ਸਾਡੀ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰੋ। ਸਾਡੀ ਹੋਰ ਵੀਡੀਓ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ।